ਪੰਜਾਬੀਆਂ ਦਾ ਸਾਥ ਮਿਲਦਾ ਕਿਉਂ ਲਾਗੇ ਤੁਹਾਡੇ ਹੁਣ ਪ੍ਰਵਾਸੀ ਵੀ ਜਿਹੜੀ ਰੇਹੜੀ ਲਾਤੀ ਉਹਨਾਂ ਨੇ ਤੇ ਤੁਹਾਡਾ ਹੁਣ ਕੰਮ ਘਟ ਗਿਆ, ਤੇ ਪੰਜਾਬੀ ਦਿੰਦੇ ਸਾਥ, ਆਉਂਦੇ ਸਮਾਨ ਲੈਣ ਕਿਤੇ?
ਹੁਣ ਕਿੱਥੋਂ ਆਉਣਾ, ਅੱਗੇ ਛੱਪਾ ਲਾ ਲਿਆ, ਕੋਈ ਇਲਮ ਮਾੜਾ ਮੋਟਾ ਕਰਦੇ ਜਾਦੂ ਦਾ, ਉਹ ਗਾਹਕ ਬੰਨ੍ਹ ਛੱਡਦੇ ਨੇ ਤੇ ਇਹ ਭੁੱਖਾ ਮਰਦਾ ਚੱਲਦੇ।
ਤੁਹਾਡੇ ਕੋਲ ਥੋੜ੍ਹਾ ਸਮਾਨ ਆ, ਲੋਕੀ ਆਉਂਦੇ ਲੈਣ ਕੇ ਕਿ ਨਹੀਂ ਆਉਂਦੇ?
ਆਉਂਦੇ ਆ, ਘੱਟ ਆਉਂਦੇ ਆ।
ਪਹਿਲਾਂ ਕੰਮ ਠੀਕ ਸੀ?
ਪਹਿਲਾਂ ਸਹੀ ਟਾਈਮ ਨਾਲ ਕੰਮ ਬਣਿਆ।
ਕਦੋਂ ਦਾ ਘੱਟ ਹੋਇਆ ਕੰਮ ਇਹ?
ਆਹ ਜਦੋਂ ਦੇ ਆਹ ਲਾਉਣ ਡਿਆ ਪਏ ਨੇ, ਉਦੋਂ ਦਾ ਘੱਟ ਹੋ ਗਿਆ।
ਆ ਭਈਏ ਲਾਗੇ ਲਗਾ ਕੇ।
ਭਈਏ, ਭਈਏ। ਇਹ ਕੰਮ ਹੀ ਬੰਨ੍ਹ ਛੱਡਦੇ, ਗਾਹਕ ਨਾ ਆਏ, ਇਹ ਚੱਲਦੇ ਭੁੱਖਾ ਮਰਦਾ।
ਜਿਸ ਤਰ੍ਹਾਂ ਤੁਹਾਡੀ ਉਮਰ 98 ਸਾਲ ਆ, ਸਰੀਰ ਵੀ ਤੁਹਾਡਾ ਕਾਇਮ ਹੀ ਲੱਗਦਾ, ਤੇ ਉਹਦਾ ਅੱਖਾਂ ਉੱਖਾਂ ਰੋਸ਼ਨੀ ਠੀਕ ਆ?
ਆਹੋ, ਸਹੀ ਆ। ਆਹ ਬਣਾਉਣੀ ਇੱਕ।
ਤੇ ਬਾਪੂ, ਕਿੰਨਾ ਚਿਰ ਹੋ ਗਿਆ ਰੇਹੜੀ ਲਾਉਂਦੇ ਬਟਾਲੇ 'ਚ?
ਮੈਨੂੰ ਬੜਾ ਚਿਰ ਹੋਇਆ, ਪਹਿਲਾਂ ਦੁਕਾਨ ਕਰਦਾ, ਹੁਣ ਆਹ ਕਰਨਾ।
ਕਿੰਨੇ ਕੁ ਪੈਸੇ ਬਚ ਜਾਂਦੇ ਦਿਹਾੜੀ 'ਚ?
ਨਹੀਂ, ਇੰਨਾ ਜੀ, ਰੁਪਈਆ 100 ਬਚਦਾ।
ਉਹ ਸਾਰਾ ਹੀ?
100।
ਤੇ ਬਾਪੂ, 100 ਰੋਟੀ ਵੀ ਖਾਣੀ ਆ ਕਿ ਦੁੱਧ ਚਾਹ ਚੂਹ ਵੀ ਪੀਣੀ ਆ?
ਹਾਂ, ਕੋਈ ਆ ਗਿਆ, ਕੋਈ ਉੜਿਆ ਥੋੜਿਆ ਤੇ ਉਹਨੂੰ ਰੁਪਈਆ 100 ਦੇ ਵੀ ਦੇਣਾ, ਭਾੜਾ ਦੇਣਾ ਜਾ।
ਅੱਛਾ, ਮਦਦ ਵੀ ਕਰ ਦੇਣੀ ਕੋਲੋਂ?
ਮਦਦ ਕਰਨੀ, ਕਰਨੀ ਜ਼ਰੂਰ ਆ।
ਜਿੰਨੀ ਤੁਹਾਡੀ ਉਮਰ ਹੋ ਗਈ ਹੈ, 98 ਸਾਲ ਉਮਰ ਹੋ ਗਈ ਹੈ, 100 ਸਾਲ ਦੇ ਕਰੀਬ ਪਹੁੰਚਣ ਲੱਗੇ ਹੋ, ਅਜੇ ਫਿਰ ਪੂਰਾ ਜੋਸ਼ ਹੈਗਾ, ਰੇਹੜੀ ਤੋਂ ਧੱਕ ਕੇ ਲੈ ਜਾਂਦੇ ਹੋ?
ਹਾਂ, ਪੂਰਾ ਕੰਮ ਆ ਪੂਰਾ। ਉਹ ਕਰਾਉਣ ਵਾਲਾ ਕਰਾਈ ਜਾਂਦੇ ਆ, ਤੂੰ ਉਹਨਾਂ ਵੀ ਰੱਬ ਤੇ ਰੱਬ ਦੇ ਕੋਲ ਹੀ ਆ।
ਘਰ ਦੇ ਹਾਲਾਤ ਕਿੱਦਾਂ ਦੇ? ਕਮਰੇ ਕੁਮਰੇ ਹੈਗੇ ਕੋਈ?
ਮਾੜੇ ਮਾੜੇ ਹੀ ਆ। ਕਦੇ ਵੇਖੇ ਨਾ ਤੇ ਉਹਦੇ ਜੇ ਮੀਂਹ ਆਉਂਦਾ, ਸਾਰਾ ਹੀ ਚੋਂਦਾ, ਤੇ ਮੇਰੇ ਰਜ਼ਾਈਆਂ ਬਿਸਤਰੇ ਸਭ ਭਿੱਜ ਜਾਂਦੇ ਆ।
ਸੌਂਦੇ ਕਿੱਦਾਂ ਫਿਰ, ਕਿੱਥੇ ਸੌਂਦੇ?
ਕਦੇ ਬਾਹਰ ਸਨ ਖਲੋ ਖਲਾ ਕੇ ਸੌਂ ਸੌਂ ਲਈਦਾ।
ਟਾਈਮ ਪਾਸ ਗੁਜ਼ਾਰਾ ਹੀ ਕਰਨਾ।
ਟਾਈਮ ਪਾਸ।
ਪੁਰਾਣੇ ਬਜ਼ੁਰਗਾਂ ਦੀ ਗੱਲ ਕਰੀਏ ਤੇ ਪੁਰਾਣੇ ਬਜ਼ੁਰਗ ਜਿਹੜੇ ਹਨ, ਹੱਥੀਂ ਕਿਰਤ ਕਰਕੇ, ਦਸਾਂ ਨੌਵਾਂ ਦੀ ਕਿਰਤ ਕਰਕੇ ਖਾ ਕੇ ਹੀ ਖੁਸ਼ ਹੁੰਦੇ ਹਨ। ਤੇ ਅੱਜ ਕੱਲ੍ਹ ਦੀ ਨੌਜਵਾਨ ਦੀ ਗੱਲ ਕਰੀਏ ਤੇ ਨੌਜਵਾਨੀ ਹੱਥ ਹਿਲਾ ਕੇ ਖੁਸ਼ ਨਹੀਂ ਹੈਗੀ, ਕੰਮ ਕਰਕੇ ਖੁਸ਼ ਨਹੀਂ ਆ, ਉਹਨਾਂ ਨੂੰ ਬੈਠੇ ਬਿਠਾਏ ਰੋਟੀ ਪਾਣੀ ਚਾਹੀਦਾ। ਲੇਕਿਨ ਪੁਰਾਣੇ ਬਜ਼ੁਰਗ ਨੇ ਹੱਥੀਂ ਕਮਾ ਕੇ ਖਾ ਕੇ ਹੀ ਖੁਸ਼ ਨੇ। ਸੋ ਇਹ ਤਸਵੀਰਾਂ ਜਿਹੜੀਆਂ ਮੈਂ ਸਾਂਝੀਆਂ ਕਰਾਂਗਾ, ਉਹ ਇੱਕ ਐਸੇ ਬਜ਼ੁਰਗ ਦੀਆਂ ਨੇ ਜਿਨ੍ਹਾਂ ਦੀ ਉਮਰ ਕਮ ਸੇ ਕਮ 98, 97, 98 ਸਾਲ ਹੈ, ਲੇਕਿਨ ਅੱਜ ਵੀ ਕਿਰਤ ਕਰਕੇ ਕਮਾਉਂਦੇ ਹਨ। ਰੇਹੜੀ ਲਗਾਈ ਹੈ, ਰੇਹੜੀ ਲਗਾਈ ਹੈ ਤਕਰੀਬਨ ਉਹਨਾਂ ਨੂੰ 20 ਤੋਂ 25 ਸਾਲ ਹੋ ਗਏ ਹਨ ਇੱਥੇ ਬਟਾਲੇ ਵਿੱਚ, ਤੇ ਮੂੰਗਫਲੀ, ਛੋਲੇ, ਮੁਰਮਰਾ ਅਤੇ ਫੁੱਲੇ ਵਗੈਰਾ ਲਗਾ ਕੇ ਉਹ ਆਪਣਾ ਗੁਜ਼ਾਰਾ ਕਰਦੇ ਹਨ। ਜੇ ਗੱਲ ਕਰੀਏ ਇਸ ਬਾਪੂ ਦੇ ਘਰਦਿਆਂ ਦੀ, ਜਿਹੜੀ ਘਰ ਵਾਲੀ ਹੈ ਉਹ ਵੀ ਸਾਥ ਛੱਡ ਕੇ ਰੱਬ ਨੂੰ ਪਿਆਰੀ ਹੋ ਗਈ ਹੈ। ਦੋ ਬੱਚੀਆਂ ਸਨ, ਬੇਟੀਆਂ ਸਨ, ਜਿਨ੍ਹਾਂ ਦੀ ਸ਼ਾਦੀ ਕਰਵਾ ਦਿੱਤੀ ਹੈ, ਅਤੇ ਦੋ ਬੇਟੇ ਸਨ, ਜੋ ਕਿ ਇੱਕ 7 ਮਹੀਨੇ ਦਾ ਪੂਰਾ ਹੋ ਗਿਆ ਤੇ ਦੂਜਾ 11 ਮਹੀਨੇ ਦਾ ਸੀ, ਜੋ ਰੱਬ ਨੂੰ ਪਿਆਰਾ ਹੋ ਗਿਆ। ਹੁਣ ਘਰ ਵਿੱਚ ਇਕੱਲਾ ਹੈ, ਘਰ ਦੇ ਹਾਲਾਤ ਵੀ ਠੀਕ ਨਹੀਂ ਹੈ, ਲੇਕਿਨ ਫਿਰ ਵੀ ਕਹਿੰਦਾ ਹੈ ਕਿ ਮੈਂ ਆਪਣੀ ਜਿਹੜੀ ਕਿਰਤ ਕਰਕੇ, ਦਸਾਂ ਨੌਂ ਦੀ ਕਿਰਤ ਕਰਕੇ ਖਾਣੀ ਹੈ। ਸੋ ਉਮਰ ਇੰਨੀ ਹੈ, ਜਜ਼ਬਾ ਇੰਨਾ ਹੈ ਅਤੇ ਹੌਸਲਾ ਇੰਨਾ ਹੈ ਕਿ ਮੈਂ ਕਹਿੰਦਾ ਕਿਰਤ ਕਰਕੇ ਖਾਵਾਂਗਾ, ਭਾਵੇਂ ਮਰਦਾ ਮਰ ਜਾਂ, ਲੇਕਿਨ ਖਾਵਾਂਗਾ ਮੈਂ ਕਮਾ ਕੇ ਹੀ। ਸੋ ਗੱਲਬਾਤ ਕਰਾਂਗੇ, ਤਸਵੀਰਾਂ ਤੁਸੀਂ ਸਾਂਝੀਆਂ ਕੀਤੀਆਂ ਹਨ ਕਿ ਕਿੱਦਾਂ ਰੇਹੜੀ ਲਾ ਕੇ ਬਾਪੂ ਬੈਠਾ, ਹਾਲਾਤ ਵੀ ਤੁਸੀਂ ਦੇਖ ਰਹੇ ਹੋ ਬਾਪੂ ਦੇ ਵੀ ਕਿਸ ਤਰ੍ਹਾਂ ਨੇ। ਸੋ ਗੱਲਬਾਤ ਵੀ ਕਰਾਂਗੇ, ਜਾਣਾਂਗੇ ਬਾਪੂ ਦੇ ਦਿਲ ਦਾ ਹਾਲ ਕਿ ਬਾਪੂ ਕੀ ਕਹਿੰਦਾ ਹੈ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਬਾਪੂ ਜੀ, ਉਮਰ ਕਿੰਨੀ ਤੁਹਾਡੀ?
2 ਵਰ੍ਹੇ ਘੱਟ 100 ਸਾਲ।
ਯਾਨੀ ਕਿ 98 ਸਾਲ ਹੋ ਗਈ।
98 ਸਾਲ, 98 ਸਾਲ।
ਤੇ ਅਜੇ ਵੀ ਤੁਸੀਂ ਕੰਮ ਕਾਰ ਪੂਰਾ ਕਰਦੇ ਹੋ?
ਹਾਂ ਜੀ।
ਪੂਰਾ ਜਜ਼ਬਾ ਹੈਗਾ ਦਿਲ 'ਚ ਪੂਰਾ?
ਪੂਰਾ ਹੈਗਾ।
ਤੇ ਘਰ ਦੇ ਹਾਲਾਤ ਕਿੱਦਾਂ ਦੇ? ਘਰ ਦੇ ਕੌਣ ਕੌਣ ਘਰ 'ਚ ਹੈਗਾ?
ਗੁਜ਼ਾਰਾ ਗੁਜ਼ਾਰਾ ਦੇਈ ਜਾਂਦਾ, ਗੁਜ਼ਾਰਾ ਗੁਜ਼ਾਰਾ ਹੀ ਹੈ। ਮੈਂ
ਘਰ 'ਚ ਕੌਣ ਕੌਣ ਹੈਗਾ ਹੋਰ?
ਇਕੱਲਾ ਹੀ ਹਾਂ।
ਬੱਚੇ, ਘਰ ਦੀ?
ਉਹ ਹੈ ਨਹੀਂ।
ਘਰ ਦੀ?
ਉਹ ਵੀ ਗੁਰ।
ਕਿੰਨਾ ਚਿਰ ਹੋ ਗਿਆ?
ਵਾਹਵਾ ਚਿਰ ਹੋ ਗਿਆ, ਬਹੁਤ ਚਿਰ ਹੋ ਗਿਆ, ਕਾਫੀ ਚਿਰ ਹੋ ਗਿਆ।
ਤੇ ਬੱਚੇ ਕਿੰਨੇ ਆ?
ਬੱਚੇ ਕੋਈ, ਮੈਂ ਇਕੱਲਾ ਹੀ ਗੱਲ ਆ। ਕੁੜੀਆਂ ਵਿਆਹ ਸਾਡੀਆਂ ਆਪਣੇ ਘਰੋਂ ਘਰੀ ਨੇ।
ਤੇ ਮੁੰਡੇ ਹੈਗੇ ਸੀ?
ਮੈਂ ਮੁੰਡੇ ਹੈਗੇ ਹਨ, ਗੁਜ਼ਰ ਗਏ। ਉਹ ਦੱਸਿਆ ਵੀ ਇੰਨਾ ਚਿਰ ਰਹੇ ਤੇ ਇੰਨਾ ਚਿਰ ਰਹੇ ਨੇ।
ਤੇ ਇਕੱਲੇ ਆਉਂਦੇ ਹੋ ਇੱਥੇ, ਬਹਿ ਕੇ ਕਮਾ ਕੇ ਜਾਂਦੇ ਹੋ, ਕੁੜੀਆਂ ਨਹੀਂ ਪੁੱਛਦੀਆਂ ਆ ਕੇ?
ਮੈਂ ਕੁੜੀਆਂ ਦੇ ਘਰੋਂ ਆਂਦੀਆਂ ਨੇ ਨਾ, ਕੁੜੀਆਂ ਦੇ ਘਰ ਦਾ ਨਹੀਂ ਖਾਈਦਾ।
ਰੱਬ ਨੂੰ ਕਿੰਨਾ ਕੁ ਮੰਨਦੇ ਹੋ?
ਰੱਬ ਨੂੰ ਹਰ ਵੇਲੇ ਮੰਨਦੇ ਰਹਿੰਦੇ ਹਾਂ, ਰੱਬ ਨੂੰ ਹਰ ਵੇਲੇ ਹੀ। ਹੁਣ ਤੇ ਮੰਨਣੇ ਮੰਨਣਾ। ਆਹ ਪੈਰਾਂ ਥੱਲੇ ਖਲੋਤੀ ਆ, ਉੱਤੇ ਖਲੋਤਾ, ਉਹਦੀ ਛੱਤ ਆ ਉੱਤੇ। ਆਹ ਹਰਿਆਵਲੀ ਆ, ਧਰਤੀ ਹਿਲਾ ਕੇ ਅਨਾਜ ਇੱਥੇ ਖਾਣ ਡਏ, ਕਦੋਂ ਖਾਣ ਡਏ ਆ।
ਤੇ ਬਾਪੂ, ਕਿੰਨਾ ਚਿਰ ਹੋ ਗਿਆ ਰੇਹੜੀ ਲਾਉਂਦੇ ਬਟਾਲੇ 'ਚ?
ਮੈਨੂੰ ਬੜਾ ਚਿਰ ਹੋਇਆ। ਪਹਿਲਾਂ ਦੁਕਾਨ ਕਰਦਾ, ਹੁਣ ਆਹ ਕਰਨਾ। ਮੈਨੂੰ ਬੜਾ ਚਿਰ ਹੋਇਆ।
ਜਿੱਦਾਂ ਗੱਲ ਕਰੀਏ ਹੁਣ ਤੁਹਾਡੇ ਕੋਲ ਥੋੜ੍ਹਾ ਸਮਾਨ ਆ, ਲੋਕੀ ਆਉਂਦੇ ਲੈਣ ਕੇ ਕਿ ਨਹੀਂ ਆਉਂਦੇ?
ਆਉਂਦੇ ਆ, ਘੱਟ ਆਉਂਦੇ ਆ।
ਪਹਿਲਾਂ ਕੰਮ ਠੀਕ ਸੀ?
ਪਹਿਲਾਂ ਸਹੀ ਟਾਈਮ ਨਾਲ ਕੰਮ।
ਕਦੋਂ ਦਾ ਘੱਟ ਹੋਇਆ ਕੰਮ ਇਹ?
ਆਹ ਜਦੋਂ ਦੇ ਆਹ ਲਾਉਣ ਡਿਆ ਪਏ ਨੇ, ਉਦੋਂ ਦਾ ਘੱਟ ਹੋ ਗਿਆ।
ਆ ਭਈਏ ਲਾਗੇ ਲਗਾ ਕੇ।
ਬਈਏ ਬਈਏ ਇਹ ਕੰਮ ਵੀ ਬੰਦ ਛੱਡਦੇ, ਗਾਹਕ ਨਾ ਆਏ, ਇਹ ਚੱਲਦੇ ਭੁੱਖਾ ਮਰਦਾ। ਇਹ ਆਂਹਦੇ ਤੇ ਭੁੱਖਾ ਮਰਦਾ ਚੱਲਦੇ, ਤੇ ਮੈਂ ਜਾਣਾ ਨਹੀਂ ਆ, ਤੂੰ ਵੀ ਪਾ ਨਾ। ਮੈਂ ਕਿਹਾ ਮੈਂ ਨਹੀਂ ਜਾਣਾ। ਰੱਬ ਕਿਹਾ ਸੀ, ਮੈਂ ਕਿਹਾ ਵੀ ਤੂੰ ਆਹ ਨੇਤਰ ਮੇਰਾ ਬਣਾ ਤਾ ਨਾ ਇੱਕ, ਤੇ ਮੈਂ ਹੁਣ ਆਹ ਫਾਹ ਲੱਗ ਗਿਆ ਭੈਣ ਚੋਦ। ਤੇ ਉਹ ਇਹ ਆਂਹਦੇ ਦੌੜ ਜਾ, ਮੈਂ ਦੌੜਨਾ ਕਿੱਥੇ ਆ? ਜੇ ਮੇਰੀ ਉਮਰ ਵਧਾਉਣ ਡਿਆ ਰੱਬ ਤੇ ਵਧਦੀ ਹੈ ਬਈ।
ਮਤਲਬ ਰੱਬ ਤੇ ਡੋਰਾਂ ਸੁੱਟੀਆਂ।
ਆਹ ਡੋਰਾਂ ਡੋਰਾਂ ਰੱਬ ਦੇ।
ਤੇ ਬਾਪੂ, ਘਰ ਦਾ ਕਿੱਦਾਂ ਗੁਜ਼ਾਰਾ ਹੁੰਦਾ? ਘਰ ਦੇ ਰੋਟੀ ਕੌਣ ਕਿੱਦਾਂ ਪਕਾਉਂਦੇ ਹੋ?
ਮੈਂ ਇੱਕ ਟਾਈਮ ਖਾਣਾ, ਦੋ ਟਾਈਮ ਖਾਣਾ, ਕਦੇ ਕਦੇ ਦੁੱਧ ਪੀ ਲੈਂਦਾ ਵਾਂ। ਹੁਣ ਗਰਮੀ ਜ਼ਿਆਦਾ ਸੀ ਤੇਜ਼, ਪਿਸ਼ਾਬ ਲਾ ਕੇ ਆਉਂਦਾ ਸੀ। ਹੁਣ ਮੈਂ ਲੱਸੀ ਪੀ ਲੈਂਦਾ ਦੁੱਧ ਪਾ ਕੇ, ਅੱਧਾ ਪਾਣੀ ਤੇ ਅੱਧਾ ਦੁੱਧ, ਉਹ ਫਿਰ ਪਿਸ਼ਾਬ ਸਹੀ ਹੋ ਜਾਂਦਾ। ਕਿਉਂ ਜਿਹੜੀ ਸੂਰਜ ਦੀ ਤਪਸ਼ ਹੈ ਨਾ, ਇਹ ਅੰਦਰ ਵੜਦੀ ਹੈ। ਸੂਰਜ ਤੇ ਇੱਕੋ ਹੀ ਆ ਨਾ, ਤੇ ਤਪਸ਼ ਉਹਦੀ ਅੰਦਰ ਵੜਦੀ ਹੈ। ਇਹਨੇ ਆਪਣੀ ਮਾਈ ਦੀ ਸੇਵਾ ਕੀਤੀ ਆ ਬੜੀ ਮਾੜੀ ਆ ਸੂਰਜ, ਇਹ ਤਾਂ ਹੀ ਟੰਗਿਆ ਕਿ ਸੂਰਜ ਨੇ ਆਪਣੀ ਮਾਂ ਦੀ ਸੇਵਾ ਮਾੜੀ ਕੀਤੀ ਆ, ਇਹਨੂੰ ਸਜ਼ਾ ਮਿਲੀ ਆ, ਤੇ ਚੰਦਰਮਾ ਨੂੰ ਭਲਾ ਮਿਲਿਆ। ਉਹਦੀ ਮਾਂ ਦੀ ਸੇਵਾ ਕਰਨੀ ਆ। ਗੁਰੂ ਪਹਿਲਾਂ ਪਹਿਲਾਂ ਮਾਂ ਗੁਰੂ ਹੈ, ਬਾਅਦ ਚ ਪਿਓ ਆ। ਪਹਿਲਾਂ ਮਾਂ ਹੀ ਗੁਰੂ ਹੈ।
ਤੇ ਬਾਪੂ, ਸੁਣਿਆ ਘਰ ਜਾ ਕੇ ਤੁਸੀਂ ਰੇਹੜੀ ਲੈ ਕੇ ਆਪ ਰੇਹੜੀ ਖੜਦੇ ਹੋ।
ਗਲੀ 'ਚ ਖਿਲਾਰ ਦੇਣੀ ਆ, ਗਲੀ 'ਚ ਖਿਲਾਰ ਦੇਣੀ, ਉੱਤੇ ਕੱਪੜਾ ਪਾ ਦਿੰਦਾ।
ਲੈ ਜਾਂਦੇ ਹੋ ਖਿੱਚ ਕੇ ਰੇਹੜੀ ਨੂੰ?
ਲੈ ਜਾਂਦਾ ਲੈ।
ਤੇ ਜਿੰਨੀ ਤੁਹਾਡੀ ਉਮਰ ਹੋ ਗਈ ਹੈ, 98 ਸਾਲ ਉਮਰ ਹੋ ਗਈ ਹੈ, 100 ਸਾਲ ਦੇ ਕਰੀਬ ਪਹੁੰਚਣ ਲੱਗੇ ਹੋ, ਅਜੇ ਫਿਰ ਪੂਰਾ ਜੋਸ਼ ਹੈਗਾ, ਰੇਹੜੀ ਤੋਂ ਧੱਕ ਕੇ ਲੈ ਜਾਂਦੇ ਹੋ?
ਹਾਂ ਹਾਂ ਹਾਂ, ਪੂਰਾ ਕੰਮ ਆ ਪੂਰਾ। ਉਹ ਕਰਾਉਣ ਵਾਲਾ ਕਰਾਈ ਜਾਂਦੇ ਆ। ਤੂੰ ਉਹਨਾਂ ਵੀ ਰੱਬ ਤੇ ਰੱਬ ਦੇ ਕੋਲ ਹੀ ਆ, ਰਾਮ ਵੀ ਕੋਲ ਆ, ਸੀਤਾ ਵੀ ਕੋਲ ਆ। ਉਥੋਂ ਸਾਡੀ ਜੜ੍ਹ ਤੁੜੀ ਆ ਸੀਤਾ ਰਾਮ ਤੋਂ। ਸੀਤਾ ਰਾਮ ਸਾਡੇ ਮਾਂ ਬਾਪ ਨੇ, ਵੱਡੇ ਨੇ।
ਤੇ ਰੋਟੀ ਕਿੱਦਾਂ ਖਾਂਦੇ ਹੋ ਫਿਰ ਇਕੱਲੇ?
ਰੋਟੀ ਮੈਂ ਦੋ ਹੀ ਖਾਂਦਾ, ਦੋ ਹੋਏ ਦੋ ਹੋ ਗਏ।
ਆਪ ਪਕਾਉਂਦੇ ਹੋ ਕਿ ਬਾਹਰੋਂ ਖਾਂਦੇ ਹੋ?
ਪਹਿਲਾਂ ਮੈਂ ਪਕਾਉਂਦਾ, ਹੁਣ ਮੈਂ ਮੁੱਲ, ਹੁਣ ਪੱਕਦੀਆਂ ਨਹੀਂ, ਹੁਣ ਨਹੀਂ ਪੱਕਦੀਆਂ।
ਉਹ ਜਿਸ ਤਰ੍ਹਾਂ ਤੁਹਾਡੀ ਉਮਰ 98 ਸਾਲ ਆ, ਸਰੀਰ ਵੀ ਤੁਹਾਡਾ ਕਾਇਮ ਹੀ ਲੱਗਦਾ ਤੇ ਉਹਦਾ ਅੱਖਾਂ ਉੱਖਾਂ ਰੋਸ਼ਨੀ ਠੀਕ ਆ?
ਆਹੋ ਸਹੀ ਆ। ਆਹ ਬਣਾਉਣੀ ਇੱਕ, ਇੱਕ ਬਣਾਉਣੀ ਆ। ਉਹ ਵੀ ਕੋਈ ਗੱਲ।
ਕਿਤੇ ਨਾ ਕਿਤੇ ਪੰਜਾਬੀਆਂ ਦਾ ਸਾਥ ਮਿਲਦਾ, ਕਿਉਂ ਲਾਗੇ ਤੁਹਾਡੇ ਹੁਣ ਪ੍ਰਵਾਸੀ ਵੀ ਜਿਹੜੀ ਰੇਹੜੀ ਲਾਤੀ ਉਹਨਾਂ ਨੇ ਤੇ ਤੁਹਾਡਾ ਹੁਣ ਕੰਮ ਘਟ ਗਿਆ, ਤੇ ਪੰਜਾਬੀ ਦਿੰਦੇ ਸਾਥ, ਆਉਂਦੇ ਸਮਾਨ ਲੈਣ ਕਿਤੇ?
ਬਹੁਤ ਹੁਣ ਕਿੱਥੇ ਆਉਣਾ, ਅੱਗੇ ਛਾਪਾ ਲਾ ਲਿਆ। ਕੋਈ ਇਲਮ ਮਾੜਾ ਮੋਟਾ ਕਰਦੇ ਜਾਦੂ ਦਾ, ਉਹ ਗਾਹਕ ਬੰਨ੍ਹ ਛੱਡਦੇ ਨੇ। ਤੇ ਇਹ ਭੁੱਖਾ ਮਰਦਾ ਚੱਲਦੇ। ਪੈਸਾ ਨਾਲ ਪੈਸਾ ਰਲੇ ਨਾ ਤੇ ਪੈਸਾ ਬਚਦਾ, ਤੇ ਸੌਦਾ ਹੀ ਨਾ ਵਿਕਿਆ ਤਾਂ ਪੈਸਾ ਕਿੱਥੋਂ ਰਲਣਾ? ਠੀਕ ਨੀ? ਜੇ ਆਹ ਸੌਦਾ ਨਾ ਵਿਕਿਆ ਤਾਂ ਪੈਸੇ ਕਿੱਥੋਂ ਆਉਣੇ ਨੇ? ਖਾਦਿਆਂ ਦੇ ਖੂਹ ਖਾਦੇ ਜਾਂਦੇ ਨੇ।
ਬਾਪੂ, ਮੈਂ ਗੱਲ ਪੁੱਛਣਾ ਵੀ ਦੋ ਪੁੱਤਰ ਸੀਗੇ ਰੱਬ ਨੇ ਦਿੱਤੇ, ਪਰ ਦੋਵੇਂ ਛੋਟੀ ਉਮਰੇ 6 ਮਹੀਨੇ ਦਾ ਤੇ 11 ਮਹੀਨੇ ਦਾ, 9 ਮਹੀਨੇ ਦਾ, ਉਹ ਪੂਰੇ ਹੋ ਗਏ ਨੇ।
ਆਹੋ,
ਕਿਹੜੇ ਕਰਮ ਕੀਤੇ ਆ ਤੇ ਰੱਬ ਦੇ ਗਿਲਾ ਨਹੀਂ ਕਿਤੇ ਆਉਂਦਾ?
ਰੱਬ ਨੂੰ ਆਉਂਦਾ, ਆਉਂਦਾ ਕਿਉਂ ਨਹੀਂ? ਰੱਬ ਦੇ ਕੋਲ ਹੀ ਆ। ਅਸੀਂ ਬਹਿੰਦੇ ਹਾਂ, ਕਾਲ ਨਹੀਂ ਬਹਿਣ ਦਿੰਦਾ, ਆਂਹਦਾ ਚੱਲ ਇੱਧਰ ਉਹਦੇ ਨਾਲ ਰੱਬ ਵੱਲ ਨਾ ਜਾ। ਸਾਨੂੰ ਕਾਲ ਨਹੀਂ ਬਹਿਣ ਦਿੰਦਾ, ਰੱਬ ਸਾਡੇ ਕੋਲ ਹੀ ਆ, ਤੇਰੇ ਅੰਦਰ ਵੀ ਆ, ਮੇਰੇ ਅੰਦਰ ਵੀ ਆ, ਪਰ ਇਹ ਕਾਲ ਨਹੀਂ ਖਲੋਣ ਦਿੰਦਾ ਇੱਥੇ। ਸਾਰੀ ਦਿਨ ਕਾਲ ਨੇ ਜਕੜੀ ਦੁਨੀਆ।
ਨਹੀਂ, ਰੱਬ ਦੇ ਗੁੱਸਾ ਆਉਂਦਾ ਕਦੀ ਕਿ ਦੋ ਪੁੱਤ ਦਿੱਤੇ ਸੀ ਉਹ ਵੀ ਖੋਹ ਲਏ ਆ?
ਹਾਂ, ਗੁੱਸਾ ਤੇ ਆਉਂਦਾ ਫਿਰ, ਗੁੱਸਾ ਤੇ ਆਉਂਦਾ ਹੀ ਆਉਂਦਾ, ਕਿਉਂ ਨਹੀਂ? ਜੇ ਸੁੱਖ ਲੈਣਾ ਸੀ ਦੁੱਖ, ਮੈਂ ਦੁੱਖ ਭੋਗਣ ਡਿਆ। ਜੇ ਪਿਸ਼ਾਬ ਕਰਨ ਜਾਣਾ ਤੇ ਮੈਂ ਇੱਕ ਇੱਕ ਤੇ ਦੋ ਦੋ ਜਣੇ ਤੇ ਚਲੋ ਸਾਥ ਹੋ ਜਾਂਦਾ। ਪਿਸ਼ਾਬ ਕਰਨ ਲਈ ਦੂਸਰਾ ਬੰਦਾ ਦੁਕਾਨ ਸਾਂਭਦਾ।
ਆਹ ਮੁੰਡੇ ਹੁੰਦੇ ਤੇ ਇਸ ਟਾਈਮ ਬਾਪੂ ਨੇ ਬਹਿ ਕੇ ਖਾਣੀ ਹੈ ਰਮਾਨ ਨਾਲ ਮੰਜੇ ਤੇ, ਮੁੰਡਿਆਂ ਕੰਮ ਕਰਨਾ।
ਆਹੋ, ਗੱਲ ਆ।
ਤੇ ਹੁਣ ਬਾਪੂ ਆਪ ਹੀ ਕਮਾਉਂਦਾ, ਆਪ ਹੀ ਖਾਂਦਾ ਤੇ ਆਪ ਹੀ ਪਕਾਉਂਦਾ।
ਉਹ ਤੁਹਾਡੇ ਨਾਲ ਜਿਸ ਤਰ੍ਹਾਂ ਕਰਦਾ ਮੈਂ ਕਰੀ ਜਾਂਦਾ, ਕਰਾਉਂਦਾ ਕਰੀ ਜਾਂਦਾ। ਮਤਲਬ ਮੈਂ ਉਹਨਾਂ ਆਖੇ ਲੈ ਹੀ ਜਾਣਾ ਨਾ। ਹਾਂਜੀ।
ਬਾਪੂ, ਪਾਕਿਸਤਾਨੋਂ ਕਦੋਂ ਆਏ ਸੀ?
ਉਦੋਂ 13 14 ਵਰ੍ਹਿਆ, 13 14 ਉਦੋਂ ਮੈਂ ਤਾਂ ਚੁੱਕ ਲਾ। ਉਦੋਂ ਗੱਡੇ ਤੇ ਖੂਹ ਵਗਦੇ ਹੁੰਦੇ ਆ ਤੇ ਹਲ ਵਗਦੇ ਹੁੰਦੇ ਆ ਡੰਗਰਾਂ ਦੇ। ਹੁਣ ਤੇ ਟਰੈਕਟਰ ਆ ਗਿਆ ਨਾ, ਟਰੈਕਟਰ, ਉਦੋਂ ਹੈ ਨਹੀਂ ਇਹ ਕੰਮ।
ਤੇ ਆ ਕੇ ਫਿਰ ਇਹੀ ਕੰਮ ਕੀਤਾ ਸ਼ੁਰੂ ਤੋਂ ਹੀ?
ਇਹੋ
ਸ਼ੁਰੂ ਤੋਂ ਹੀ।
ਇਹੋ ਕੀਤਾ।
ਤੇ ਆਹ ਹੁਣ ਜਦੋਂ ਦੇ ਪ੍ਰਵਾਸੀ ਲੱਗ ਆਏ, ਉਦੋਂ ਦਾ ਕੰਮ ਡਾਊਨ ਹੋ ਗਿਆ।
ਡਾਊਨ ਆ ਡਾਊਨ, ਮੈਂ ਕਿਉਂ ਆਖਾਂ ਨਹੀਂ ਡਾਊਨ। ਇਹ ਆਂਹਦੇ ਮਰ ਜਾਏ ਤੇ ਚੱਲ ਜਾਏ, ਮੈਂ ਮਰ ਜਾਏ ਤੇ ਹੁਣ ਮਰਨਾ ਇਹ ਤੇ ਮਾਰਨਾ ਤੇ ਬਚਾਉਣ ਵਾਲਾ ਬੜਾ ਤਕੜਾ, ਬਚਾਉਣ ਵਾਲਾ ਬੜਾ ਤਕੜਾ।
ਰੱਬ ਤੇ ਹੈਗਾ ਹੀ ਉੱਪਰ।
ਹਾਂ, ਰੱਬ ਹੈ ਤੇ ਉਹਦੇ ਸਿਰ 'ਤੇ ਆ, ਉਹਦੇ ਆਸਰੇ ਤੁਰੇ ਫਿਰਨੇ ਆ। ਜਦੋਂ ਰੱਬ ਨਿਕਲ ਗਿਆ ਤੇ ਮਿੱਟੀ ਆ, ਰੱਬ ਨਿਕਲਿਆ ਤੇ ਮਿੱਟੀ ਆ। ਹਾਂ, ਦੇਖਣਾ ਆਤਮਾ ਹੀ ਬੋਲਣ ਡਈ ਅੰਦਰੋਂ ਕੌਣ ਹੈ।
ਘਰ ਦੇ ਹਾਲਾਤ ਕਿੱਦਾਂ ਦੇ? ਕਮਰੇ ਕੁਮਰੇ ਹੈਗੇ ਕੋਈ?
ਮਾੜੇ ਮਾੜੇ ਹੀ ਆ। ਕਦੇ ਵੇਖਿਆ ਤੇ ਵੇਖੇ ਤੇ ਕਿਸੇ ਕੰਮ ਦੇ ਨਹੀਂ। ਕਦੇ ਵੇਖਿਆ ਨਾ ਤੇ ਉਹਦੇ ਜੇ ਮੀਂਹ ਆਉਂਦਾ ਸਾਰਾ ਹੀ ਚੋਂਦਾ, ਤੇ ਮੇਰੇ ਰਜਾਈਆਂ ਬਿਸਤਰੇ ਸਭ ਭਿੱਜ ਜਾਂਦੇ ਆ।
ਸੌਂਦੇ ਸੌਂਦੇ ਕਿੱਦਾਂ ਫਿਰ, ਕਿੱਥੇ ਸੌਂਦੇ?
ਕਦੇ ਬਾਹਰ ਸਨ ਖਲੋ ਖਲਾ ਕੇ ਸੌਂ ਸੌਂ ਲਈਦਾ।
ਟਾਈਮ ਪਾਸ ਗੁਜ਼ਾਰਾ ਹੀ ਕਰ।
ਟਾਈਮ ਪਾਸ।
ਧੀਆਂ ਆਂਦੀਆਂ, ਹਾਲ ਚਾਲ ਪੁੱਛਦੀਆਂ ਆ ਕੇ?
ਹਾਂ ਹਾਂ, ਪੁੱਛਦੀਆਂ ਨਾ, ਆਂਹਦੇ ਮੈਂ ਨਹੀਂ, ਮੈਂ ਕਿਹਾ ਮੈਂ ਨਹੀਂ ਖਾਣਾ।
ਬੁਲਾਉਂਦੀਆਂ ਤੁਹਾਨੂੰ ਉਹ?
ਆਹੋ, ਉਹ ਇੱਕ ਆਂਹਦੀ ਵੀ ਜੇ ਮੁੰਡਾ ਹੁੰਦਾ ਮੈਂ ਤੈਨੂੰ ਕੰਮ ਨਹੀਂ ਕਰਨ ਦਿੰਦਾ। ਮੈਂ ਕਿਹਾ ਹੁਣ ਤੂੰ ਕੁੜੀ ਬਣ ਕੇ ਆਈ ਆਂ, ਆਉਣਾ ਸੀ ਮੁੰਡਾ ਬਣ ਕੇ, ਆ ਗਈ ਕੁੜੀ ਬਣ ਕੇ। ਆਂਹਦੀ ਮੈਂ ਕੰਮ ਨਹੀਂ ਕਰਨ ਆਉਣਾ। ਤੇ ਹੁੰਦੇ ਆ ਨਾ ਕੋਈ ਯਾਤਰਾ।
ਨਹੀਂ, ਧੀਆਂ ਨੂੰ ਦੁੱਖ ਜ਼ਿਆਦਾ ਹੁੰਦਾ ਮਾਂ ਪਿਓ ਦਾ ਨਾ, ਭਾਵੇਂ ਪੁੱਤਰਾਂ ਨੂੰ ਹੋਣ ਨਾ ਹੋਣ, ਧੀਆਂ ਨੂੰ ਜ਼ਿਆਦਾ ਹੁੰਦਾ।
ਉਹ ਨਹੀਂ, ਪੁੱਤਰ ਵੀ ਚੰਗੇ ਹੁੰਦੇ, ਸਾਰੇ ਪੁੱਤਰ ਇੱਕੋ ਜਿਹੇ ਨਹੀਂ ਹੁੰਦੇ।
ਜਿੱਦਾਂ ਅੱਜ ਕੱਲ੍ਹ ਦਾ ਮਾਹੌਲ ਵੇਖਿਆ ਬਾਪੂ, ਮਾੜਾ ਮਾੜਾ।
ਅਜੇ ਗਾਂਹ ਗਾਂਹ ਹੋਰ ਆਉਣਾ, ਅਜੇ ਕੋਈ ਨਹੀਂ, ਅਜੇ ਤਾਂ ਰੱਬ ਦੀ ਰਹਿਮਤ ਆ। ਦੇਖੋ ਦਾਣੇ ਵੰਡਣ ਦਾ ਰੱਬ, ਫਿਰ ਪੈਸੇ ਹੁਣ ਲਾਏ ਆ ਬੁੱਢਿਆਂ ਨੂੰ। ਹੁਣ ਆਹ ਛੱਤ ਬਣਾਇਆ, ਆਹ ਬਣਾਇਆ ਨਾ, ਇਹ ਕਿਸੇ ਖੱਤਰੀ ਨੇ ਬਣਾਇਆ ਇਹਨੂੰ? ਬਟਾਲਾ ਸ਼ਹਿਰ ਇੰਨਾ ਨੋਟਾਂ ਨਾਲ ਭਰਿਆ, ਲਾਇਆ ਕਿਸੇ ਪੈਸਾ? ਰੱਬ ਆਂਹਦਾ ਮੈਂ ਕੋਈ ਨਹੀਂ ਲਾਇਆ। ਮੈਂ ਪੁੱਛਿਆ ਉਹਨੂੰ, ਮੈਂ ਕਿਹਾ ਇਹ ਕਿਹਨੇ ਲਾਇਆ? ਆਂਹਦਾ ਮੈਂ ਨਹੀਂ ਬਣਾਇਆ। ਮੈਂ ਕਿਹਾ ਇਹ ਆਪਣੇ ਆਪ ਹੀ ਬਣ ਗਿਆ? ਆਂਹਦਾ ਇਹ ਬਣਾ ਕੇ ਗਿਆ, ਇੱਥੇ ਤੁਰਿਆ ਫਿਰਦਾ ਸੀ ਉਹ ਰੱਬ। ਅੱਜ ਇਹਨੇ ਆਹ ਬਣਾਇਆ ਨਾ, ਇੱਥੇ ਤੁਰਿਆ ਫਿਰਦਾ।
ਬਾਪੂ, ਕਿੰਨੇ ਕੁ ਪੈਸੇ ਬਚ ਜਾਂਦੇ ਦਿਹਾੜੀ 'ਚ?
ਨਹੀਂ ਆਂਹਦਾ ਸੀ ਰੁਪਈਆ 100 ਬਚਦਾ।
ਉਹ ਸਾਰਾ ਹੀ?
100।
ਤੇ ਬਾਪੂ, 100 ਰੋਟੀ ਵੀ ਖਾਣੀ ਆ ਕਿ ਦੁੱਧ ਚਾਹ ਚੂਹ ਵੀ ਪੀਣੀ ਆ।
ਹਾਂ, ਉਹ ਆ ਗਿਆ ਕੋਈ ਉੜਿਆ ਥੋੜਿਆ ਤੇ ਉਹਨੂੰ ਰੁਪਈਆ 100 ਦੇ ਵੀ ਦੇਣਾ, ਭਾੜਾ ਦੇਣਾ ਜਾ।
ਅੱਛਾ, ਮਦਦ ਵੀ ਕਰ ਦੇਣੀ ਕੋਲੋਂ।
ਮਦਦ ਕਰਨੀ, ਕਰਨੀ ਜ਼ਰੂਰ ਆ, ਨਾ ਕਰਨ ਵਾਲੀ ਕੋਈ ਗੱਲ ਨਹੀਂ।
ਰੱਬ ਤੇ ਪੂਰਾ ਭਰੋਸਾ ਰੱਖਿਆ ਵੀ ਰੱਬ ਦੇ ਬੈਠਾ ਦੇਣ ਵਾਸਤੇ।
ਬਿਲਕੁਲ, ਦਿੰਦਾ ਕਿ ਨਾ ਕੇ ਦਿੰਦਾ। ਆਹ ਸਾਰੀ ਦੁਨੀਆ ਰੱਬ ਨੇ ਟੰਗੀ ਆ, ਆਹ ਵੇਖ ਲੈ ਸਾਰੇ ਰੱਬ ਨੇ ਟੰਗੀ ਆ ਨਾ, ਦੇਣ ਵਾਲਾ ਤੇ ਇੱਕੋ ਹੀ ਆ।
ਬਾਪੂ, ਯਾਦ ਤੇ ਹੁੰਦੀਆਂ ਨੇ, ਘਰ ਦੀ ਹੁੰਦੀ ਜਾਂ ਘਰ ਦੀ ਜਿਉਂਦੀ ਹੁੰਦੀ।
ਇਹ ਨਹੀਂ ਆ, ਜਿੰਨੇ ਚਿਰ ਰੱਬ ਰੱਖੇ ਓਨੇ ਚਿਰ ਰਹਿਣਾ ਪੈਣਾ, ਜਿੰਨੇ ਚਿਰ ਰੱਬ ਰੱਖੇ ਨਾ ਰਹਿਣਾ।
ਚਲੋ ਉਹ ਤੇ ਕੁਦਰਤ ਆ ਨਾ, ਕੁਦਰਤ ਦੀ ਉਹ ਹੈਗੀ ਆ, ਪਰ ਯਾਦ ਤੇ ਕਿਤੇ ਨਾ ਕਿਤੇ ਇਕੱਲੇ ਬੈਠੇ ਕਰਦਾ ਹੋਣਾ ਬਾਪੂ।
ਨਾ ਨਾ, ਉਹਦੀ ਬੜੀ ਰਹਿਮਤ ਆ ਰੱਬ ਦੀ। ਤੁਸੀਂ ਵੀ ਰੱਬ ਦੇ ਜੀਅ ਹੋ, ਜਿਹੜੇ ਆਣ ਕੇ ਦੁੱਖ ਸੁੱਖ ਕੀਤਾ ਉਹਨੇ, ਦੁੱਖ ਸੁੱਖ ਕੀਤਾ ਨਾ, ਦੁੱਖ ਸੁੱਖ ਹੀ ਹੁੰਦਾ।
ਜੀ ਬਿਲਕੁਲ, ਤੁਸੀਂ ਦੇਖ ਲਓ, ਰੱਬ ਤੇ ਇੰਨਾ ਯਕੀਨ ਆ, ਭਾਵੇਂ 100 ਰੁਪਈਆ ਕਹਿੰਦਾ ਮੈਂ ਰੋਜ਼ ਦਾ ਕਮਾਉਣਾ, 100, 125 ਰੁਪਈਆ, ਲੇਕਿਨ ਫਿਰ ਵੀ ਜੇ ਕੋਈ ਮਦਦ ਵਾਲਾ ਆਵੇ ਤਾਂ ਮਦਦ ਮੈਂ ਜ਼ਰੂਰ ਕਰਦਾ, ਰੁਪਈਆ 100 ਕੋਲੋਂ ਦੇ ਕੇ ਤੋਰਦਾ। ਕੁੜੀਆਂ ਦੀ ਗੱਲ ਕਰੀਏ ਤੇ ਕੁੜੀਆਂ ਉਹ ਕਹਿੰਦੀਆਂ ਸੀਆਂ, ਪੁੱਛਦੀਆਂ ਵੀ ਬਾਪੂ ਨਾਲ ਚੱਲ ਪੈ, ਪਰ ਕਹਿੰਦਾ ਨਹੀਂ, ਮੈਂ ਆਪੇ ਕਮਾਉਣਾ ਤੇ ਆਪੇ ਖਾਣਾ। ਸੋ ਇਹੋ ਜਿਹੇ ਜਿਹੜੇ ਇਨਸਾਨ ਹੁੰਦੇ ਆ, ਮਿਹਨਤਕਸ਼ ਇਨਸਾਨ, ਜਿਹੜੇ ਕਿ ਆਪ ਕਮਾਉਣਾ ਜਾਣਦੇ ਤੇ ਆਪੇ ਹੀ ਖਾਣਾ ਜਾਣਦੇ ਨੇ। ਸੋ ਇਹਨਾਂ ਦੀ ਸਾਨੂੰ ਸਪੋਰਟ ਵੀ ਕਰਨੀ ਚਾਹੀਦੀ ਆ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਤਸਵੀਰਾਂ, ਕੀ ਕੁਝ ਰੱਖਿਆ ਹੈ ਬਾਪੂ ਨੇ ਕਿ ਚਾਰ ਕੁ ਪੈਕਟ ਫੁੱਲੇ ਦੇ ਨੇ, ਚਾਰ ਮੁਰਮਰੇ ਦੇ ਨੇ, ਥੋੜ੍ਹੀ ਕੁ ਮੂੰਗਫਲੀ ਹੈ, ਥੋੜ੍ਹਾ ਜਿਹੜਾ ਇਹ ਜਿਹੜਾ ਭੁਜੀਆ ਵਗੈਰਾ ਰੱਖਿਆ। ਸੋ ਖਿਡੌਣੇ ਵੀ ਰੱਖੇ ਨੇ ਬੱਚਿਆਂ ਵਾਸਤੇ, ਜੇ ਕੋਈ ਗਾਹਕ ਆ ਜੇ ਤੇ ਉਹਨੂੰ ਵੀ ਦੇ ਸਕਣ। ਸੋ ਆਪਣੇ ਘਰ ਦਾ ਗੁਜ਼ਾਰਾ ਹੀ ਕਰਨ ਡਿਆ ਵੀ ਚਲੋ ਗੁਜ਼ਾਰਾ ਹੋ ਜੇ ਮੇਰਾ ਤੇ ਇੰਨਾ ਹੀ ਬੜਾ। ਸੋ ਮਿਹਨਤਕਸ਼ ਹੈ, ਹੱਥੀਂ ਕਮਾਉਂਦਾ, ਹੱਥੀਂ ਜੋ ਕਰਦਾ ਸਾਰਾ ਕੁਝ, ਤੇ ਸਾਨੂੰ ਵੀ ਇਹਨਾਂ ਦੀ ਸਪੋਰਟ ਕਰਨੀ ਚਾਹੀਦੀ ਆ। ਸੋ ਇੱਕ ਗੱਲ ਬੜੀ ਵਧੀਆ ਕਹੀ ਹੈ, ਕਹਿੰਦੇ ਵੀ ਮਿਹਨਤ ਮੇਰੀ ਤੇ ਰਹਿਮਤ ਤੇਰੀ। ਗੁਰਬਾਣੀ 'ਚ ਲਿਖਿਆ ਵੀ ਮਿਹਨਤ ਕਰੋ, ਰਹਿਮਤ ਉੱਪਰ ਵਾਲਾ ਬੈਠਾ ਕਰੇਗਾ। ਸੋ ਬਾਪੂ ਨੇ ਵੀ ਉਸੇ ਲੀਹ 'ਤੇ ਚੱਲ ਕੇ ਰੱਬ ਨੂੰ ਭਾਣਾ ਮੰਨ ਕੇ ਮਿਹਨਤ ਕਰ ਰਿਹਾ, ਰੋਜੀ ਰੋਟੀ ਕਮਾਉਣ ਡਿਆ, ਇਕੱਲਾ ਹੈਗਾ ਤੇ ਘਰ ਦੀ ਜਿਹੜੀ ਇਹ ਸਾਥ ਛੱਡ ਗਈ ਆ। ਬੱਚੇ ਛੋਟੇ ਸੀ ਦੋ, ਜਿਹੜੇ ਮੁੰਡੇ ਸੀਗੇ ਉਹ ਵੀ ਸਾਥ ਛੱਡ ਕੇ ਕੁੜੀਆਂ ਵਿਆਹਤੀਆਂ ਨੇ, ਲੇਕਿਨ ਫਿਰ ਵੀ ਆਪਣਾ ਗੁਜ਼ਾਰਾ ਕਰ ਰਿਹਾ ਤੇ ਰੱਬ ਤੇ ਬਹੁਤ ਖੁਸ਼ ਆ। ਰੱਬ ਦੀ ਪੂਰੀ ਕਿਰਪਾ ਕਹਿੰਦਾ ਮੇਰੇ ਤੇ, ਤੇ ਰੱਬ ਤੇ ਡੋਰਾਂ ਸੁੱਟੀਆਂ ਨੇ। Surkhab Tv ਲਈ ਜਸਵਿੰਦਰ ਮੇਦੀ, ਗੁਰਦਾਸਪੁਰ, ਬਟਾਲਾ।